ਲੋਕ ਸਭਾ ਚੋਣਾਂ ਨੂੰ ਅਮਨ ਸ਼ਾਂਤੀ ਨਾਲ ਮੁਕੰਮਲ ਕਰਾਉਣ ਦੇ ਮਨੋਰਥ ਤਹਿਤ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਸਿਮਰਨ ਕੌਰ ਵੱਲੋਂ ਹਰ ਤਰ੍ਹਾਂ ਦੀ ਨਜ਼ਰ ਰੱਖੀ ਹੋਈ ਹੈ। ਅੱਜ ਮਲੇਰਕੋਟਲਾ ਸ਼ਹਿਰ ਅੰਦਰ ਈਦ ਦੇ ਤਿਉਹਾਰ ਤੇ ਚੋਣਾਂ ਅਮਨ ਚੈਨ ਨਾਲ ਕਰਾਉਣ ਦੇ ਮਕਸਦ ਨੂੰ ਪੂਰਾ ਕਰਨ ਲਈ ਐਸਐਸਪੀ ਮਾਲੇਰਕੋਟਲਾ ਡਾਕਟਰ ਸਿਮਰਨ ਕੌਰ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਦਿੱਲੀ ਗੇਟ ਤੋਂ ਪਿੱਪਲ ਵਾਲਾ ਚੌਂਕ ਤੱਕ ਬੀਐਸਐਫ ਦੀ ਕੰਪਨੀ ਤੇ ਭਾਰੀ ਪੁਲਿਸ ਫੋਰਸ ਸਮੇਤ ਪੁਲਿਸ ਅਧਿਕਾਰੀਆਂ ਨਾਲ ਪੈਦਲ ਮਾਰਚ ਕੀਤਾ ਗਿਆ। ਮੈਡਮ ਸਿਮਰਨ ਕੌਰ ਨੇ ਕਿਹਾ ਕਿ ਚੋਣਾਂ ਲਈ ਕੋਡ ਲੱਗ ਚੁੱਕਿਆ ਹੈ ਅਤੇ ਪੁਲਿਸ ਵੀ ਮਾੜੇ ਅਨਸਰਾਂ ਖਿਲਾਫ ਹੁਣ ਜ਼ਿਆਦਾ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਅੰਤ ਉਹਨਾਂ ਲਾਇਸੈਂਸੀ ਅਸਲਾਧਾਰੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਅਸਲੇ ਜਮ੍ਹਾਂ ਕਰਵਾ ਦੇਣ। ਤੁਸੀਂ ਦੇਖ ਰਹੇ ਹੋ ਮਾਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਦੇਖੀਏ, ਜਿਹੜੀ ਰਿਕੁਆਇਰਡ ਫੋਰਸ ਹੈਗੀ ਹੈ, ਉਹ ਅਸੀਂ ਹਾਲੇ ਜਿਹੜੀ ਹੈ ਇਨੀਸ਼ੀਅਲ ਫੇਜ਼ ਹੈਗਾ ਹੈ ਤੇ ਜਿਹੜੀ ਫੋਰਸ ਆਈ ਹੈ ਉਹਦਾ ਅਸੀਂ ਇੱਕ ਕੰਪਨੀ ਆਈ ਹੋਈ ਹੈ ਸਾਡੇ ਕੋਲ। ਇਸ ਤੋਂ ਇਲਾਵਾ ਸਾਡੀ ਜ਼ਿਲ੍ਹੇ ਦੀ ਆਪਣੀ ਫੋਰਸ ਹੈ ਤੇ ਕੁਝ ਜਿਹੜੀ ਆਰਮਡ ਦੀ ਫੋਰਸ ਹੈਗੀ ਹੈ, ਪਰ ਜਿਹੜੀ ਐਕਚੁਅਲ ਪੋਲਿੰਗ ਦੇ ਟਾਈਮ ਫੋਰਸ ਆਣੀ ਹੈ, ਉਹਦੀ ਪ੍ਰੋਜੈਕਸ਼ਨ ਕੁਝ ਹੋਰ ਹੈ। ਉਹ ਜਦੋਂ ਇਲੈਕਸ਼ਨ ਪ੍ਰੋਸੈਸ ਐਕਟਿਵ ਫੇਜ਼ 'ਚ ਆਏਗਾ, ਉਦੋਂ ਬਾਕੀ ਫੋਰਸ ਦੀ ਜਿਹੜੀ ਹੈ ਡਿਮਾਂਡ ਕੀਤੀ ਜਾਏਗੀ।
ਰਿਕਵਰੀ ਹੋਈ ਹੈ ਕਿ ਇਲੈਕਸ਼ਨ ਦੇ
ਜੀ। ਇਲੈਕਸ਼ਨ ਦੇ ਸੰਬੰਧ ਵਿੱਚ ਦੇਖੋ, ਕੱਲ ਐਕਸਾਈਜ਼ ਦੇ ਪਰਚੇ ਹੋਏ ਹੈ, ਦੋ ਪੋਪੀ ਹਸਕ ਦੇ ਪਰਚੇ ਹੋਏ ਹੈ, ਜਿਨ੍ਹਾਂ 'ਚ ਕਮਰਸ਼ੀਅਲ ਰਿਕਵਰੀ ਹੋਈ ਹੋਈ ਹੈ ਜੀ।
ਮੈਡਮ, ਜਿਹੜੀ ਇਹ ਫੋਰਸ ਆਈ ਹੈ, ਕੰਪਨੀ ਆਈ ਹੈ, ਕੀ ਇਹਨਾਂ ਤੋਂ ਚੌਂਕਾਂ ਦੇ ਵਿੱਚ ਵੀ ਕੰਮ ਲਿਆ ਜਾਏਗਾ ਤਾਂ ਕਿ ਲੋਕਾਂ ਦੀ ਜਾਂ ਇਸੇ ਤਰ੍ਹਾਂ ਫਲੈਗ ਮਾਰਚ?
ਨਹੀਂ, ਦੇਖੋ, ਇਹਦਾ ਕੰਪਰੀਹੈਂਸਿਵ ਪਲਾਨ ਬਣਿਆ ਹੋਇਆ ਹੈ। ਜਿਹੜੀ ਫੋਰਸ ਆਈ ਹੋਈ ਹੈ, ਉਹਨਾਂ ਨੂੰ ਡਿਫਰੈਂਟ ਪੁਆਇੰਟਸ ਤੇ ਵਰਤਿਆ ਜਾਏਗਾ। ਫਲੈਗ ਮਾਰਚ ਤੋਂ ਇਲਾਵਾ ਇਹਨਾਂ ਦੇ ਡੇਲੀ 24 ਘੰਟੇ ਦੇ ਨਾਕੇ ਵੀ ਲੱਗ ਰਹੇ ਹੈ। ਬਾਕੀ ਜਿੱਥੇ ਵੀ ਏਰੀਆ ਡੋਮੀਨੇਸ਼ਨ ਜਾਂ ਹੋਰ ਕੋਈ ਐਕਸਰਸਾਈਜ਼ ਕਰਨੀ ਹੈ, ਕਿਤੇ ਨਾਕਾ ਲਗਾਉਣਾ ਹੈ, ਕੋਈ ਚੈੱਕ ਪੁਆਇੰਟ ਬਣਾਉਣਾ ਹੈ, ਉੱਥੇ ਸਾਰੀ ਜਗ੍ਹਾ ਯੂਜ਼ ਕੀਤਾ ਜਾਏਗਾ।
ਅੱਜ ਫਲੈਗ ਮਾਰਚ ਕਿੱਥੋਂ ਕਿੱਥੋਂ ਚੱਲੇਗਾ?
ਅੱਜ ਫਲੈਗ ਮਾਰਚ ਆਲਮੋਸਟ ਅਸੀਂ ਪੂਰਾ ਹੀ ਡਿਸਟ੍ਰਿਕਟ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਜਿਹੜੇ ਮੇਜਰ ਏਰੀਆਜ਼ ਹੈ, ਉਹ ਕਵਰ ਕਰਾਂਗੇ। ਫਿਲਹਾਲ ਅਸੀਂ ਇੱਥੋਂ ਸਿਟੀ ਮਲੇਰਕੋਟਲਾ ਤੋਂ ਸ਼ੁਰੂ ਕਰ ਰਹੇ ਹਾਂ, ਜਿੱਥੇ ਪਹਿਲਾਂ ਅਸੀਂ ਔਨ ਫੁੱਟ ਫਲੈਗ ਮਾਰਚ ਕਰਾਂਗੇ, ਬਾਅਦ 'ਚੋਂ ਅਸੀਂ ਵਹੀਕਲ ਦੇ ਥਰੂ ਫਲੈਗ ਮਾਰਚ ਕਰਾਂਗੇ ਤੇ ਇਦਾਂ ਹੀ ਸਿਮਿਲਰਲੀ ਦੂਜੀਆਂ ਸਬ ਡਿਵੀਜ਼ਨਸ 'ਚ ਵੀ ਅਸੀਂ ਫੁੱਟ ਫਲੈਗ ਮਾਰਚ ਤੇ ਬਾਕੀ ਜਿਹੜੀ ਹੈ ਵਹੀਕਲ ਤੇ ਫਲੈਗ ਮਾਰਚ ਕਰਾਂਗੇ।
ਕੀ ਮੈਸੇਜ ਦੇਣਾ ਆਮ ਜਨਤਾ ਨੂੰ?
ਆਮ ਜਨਤਾ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਅਮਨ ਕਾਨੂੰਨ ਦੀ ਵਿਵਸਥਾ ਨੂੰ ਬਰਕਰਾਰ ਰੱਖਣ, ਪ੍ਰਸ਼ਾਸਨ ਦਾ ਸਹਿਯੋਗ ਕਰਨ ਤੇ ਇੱਕ ਜਿਹਨਾਂ ਦੇ ਲਾਇਸੈਂਸ ਹੋਲਡਰਸ ਹੈ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਜਲਦ ਤੋਂ ਜਲਦ ਆਪਣਾ ਜਿਹੜੇ ਅਸਲੇ ਜਮ੍ਹਾਂ ਕਰਾ ਦੇਣ ਜੀ। ਜੀ।
ਪਰ ਚੋਰੀਆਂ ਜਿਹੜੀਆਂ ਦਿਨ ਰਾਤ, ਰਾਤ ਨੂੰ ਬਹੁਤ ਜ਼ਿਆਦਾ ਵੱਧ ਗਈਆਂ ਸ਼ਹਿਰ 'ਚ।
ਕੋਈ ਗੱਲ ਨਹੀਂ, ਅਸੀਂ ਉਹਦੇ ਤੇ ਵੀ ਕਾਰਵਾਈ ਕਰਾਂਗੇ, ਪੁਲਿਸ ਦੀ ਪ੍ਰੈਜ਼ੈਂਸ ਵਧਾਵਾਂਗੇ, ਏਰੀਆ ਡੋਮੀਨੇਸ਼ਨ ਕਰਾਂਗੇ ਤੇ ਇਹਦਾ ਵੀ ਹੱਲ ਹੋ ਜਾਏਗਾ। ਇਨਫੈਕਟ ਮੇਰੇ ਖਿਆਲ ਦੋ ਤਿੰਨ ਗਰੋਹ ਤੇ ਅਸੀਂ ਫੜੇ ਹੋਏ ਆ ਤੇ ਸਨੈਚਿੰਗ ਵਗੈਰਾ ਵਾਲੇ ਤਾਂ ਉਹ ਮੇਰੇ ਖਿਆਲ ਰੁਕ ਵੀ ਗਿਆ ਹੈ ਕੁਝ ਹੱਦ ਤੱਕ ਤੇ ਬਾਕੀ ਅਸੀਂ ਇੱਥੇ ਕੰਮ ਕਰਦੇ ਰਵਾਂਗੇ।
ਇੱਕ ਮੈਡਮ, ਇੱਥੇ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਜ਼ਰੂਰੀ ਆ, ਸਕੂਲ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ, ਜਾਮ ਲੱਗਦਾ।
ਉਹ ਜ਼ਰੂਰ ਕਰਾਂਗੇ ਜੀ ਮਸਲਾ ਹੱਲ। ਮੇਰੇ ਖਿਆਲ I think ਮੈਨੂੰ ਰਿਪਰੈਜ਼ੈਂਟੇਸ਼ਨ ਮਿਲੀ ਸੀਗੀ ਸਿਟੀ ਦੇ ਰਿਪਰੈਜ਼ੈਂਟੇਟਿਵਸ ਵੱਲੋਂ, ਤੇ ਅਸੀਂ ਉਹਦਾ ਮਸਲਾ ਹੱਲ ਕਰਾਂਗੇ ਜੀ। ਬਾਕੀ ਲੋਕਾਂ ਨੂੰ ਵੀ ਅਪੀਲ ਹੈ ਕਿ ਅਨਅਧਿਕਾਰਿਤ ਪਾਰਕਿੰਗ ਵਗੈਰਾ ਨਾ ਕਰਨ ਤੇ ਜਿੱਥੇ ਜਿੱਥੇ ਪੁਲਿਸ ਪ੍ਰਸ਼ਾਸਨ ਤੁਹਾਨੂੰ ਰੋਕਦੀ ਹੈ ਕਿ ਇੱਥੇ ਵਹੀਕਲ ਨਾ ਪਾਰਕ ਕਰੋ, ਇੱਥੋਂ ਇਸ ਹੱਦ ਤੋਂ ਅੱਗੇ ਇਨਰ ਸਿਟੀ 'ਚ ਨਾ ਵਹੀਕਲ ਲੈ ਕੇ ਜਾਓ, ਉਹ ਵੀ ਸਾਡੇ ਨਾਲ ਕੋਆਪਰੇਟ ਕਰਨ।
ਮੈਡਮ, ਟ੍ਰੈਫਿਕ ਨੂੰ ਦੇਖਦੇ ਹੋਏ ਜਿਵੇਂ ਏਜੀ ਚੌਂਕ ਦੀ ਜੇ ਗੱਲ ਕਰੀਏ, ਇੱਥੇ ਬਾਕਾਇਦਾ ਡਿਊਟੀ ਚਾਹੀਦੀ ਹੈ ਪੁਲਿਸ ਮੁਲਾਜ਼ਮਾਂ ਦੀ ਔਰ ਕਾਲਜ ਚੌਂਕ ਜਿਹੜਾ ਹੈਗਾ ਹਰ ਟਾਈਮ ਭਰਿਆ ਰਹਿੰਦਾ ਜੀ।
ਦੇਖੀਏ, ਮੈਂ ਤੁਹਾਨੂੰ ਫਿਰ ਅਪੀਲ ਕਰੂੰਗੀ ਕਿ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰੇਗੀ ਪਬਲਿਕ ਤੇ ਤਾਂ ਹੀ ਇਹ ਮਸਲਾ ਹੱਲ ਹੋ ਸਕਦਾ ਹੈ। ਕੱਲਾ ਪੁਲਿਸ ਪ੍ਰਸ਼ਾਸਨ ਵੀ ਇਹਦੇ 'ਚ ਕੋਈ ਉਹ ਨਹੀਂ ਕਰ ਸਕਦਾ, because ਜਿਹੜੀ ਆਪਣਾ ਏਰੀਆ ਦਾ ਲੇਆਊਟ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਵਿਦਆਊਟ ਪਬਲਿਕ ਅਸੀਂ ਟ੍ਰੈਫਿਕ ਮੁਲਾਜ਼ਮਾਂ ਨਾਲ ਵੀ ਇਹਨੂੰ ਕੰਟਰੋਲ ਨਹੀਂ ਕਰ ਸਕਦੇ। ਇਹ 'ਚ ਸਾਨੂੰ ਪਬਲਿਕ ਦਾ ਸਹਿਯੋਗ ਬਹੁਤ ਜ਼ਰੂਰੀ ਚਾਹੀਦਾ।
ਮੈਡਮ, ਟ੍ਰੈਫਿਕ ਦੇ ਜਿਹੜੇ ਇਨਕਰੋਚਮੈਂਟ ਵਾਸਤੇ ਕਿਆ ਨਗਰ ਕੌਂਸਲ ਤੁਹਾਡਾ ਸਾਥ ਨਹੀਂ ਦੇ ਰਹੀ, ਕੀ ਹੈ ਇੰਨੀ ਇਨਕਰੋਚਮੈਂਟ?
ਦੇਖੀਏ, ਅੱਜ ਆਪਣੀ ਜਿਹੜੀ ਹੈ ਫਲੈਗ ਮਾਰਚ ਬਾਰੇ ਤੇ ਇਲੈਕਸ਼ਨਾਂ ਬਾਰੇ ਸੰਬੰਧੀ ਇਹ ਬਰੀਫ ਸੀਗਾ ਤੇ ਇਹ ਬਾਅਦ ਚੋਂ ਆਪਾਂ ਦੁਬਾਰਾ ਇਹਦੇ ਬਾਰੇ ਪ੍ਰੈਸ।